ਮੈਂ ਤਾਂ ਬਹੁਤ ਪੜ੍ਹ ਕੇ ਪਤਾ ਲੱਗਾ।
ਵੀਰ ਜੀ ਇੱਥੋਂ ਰਹਿ ਕੇ ਗਏ, ਦੇਖ ਲਓ ਪਹਿਲਾਂ ਵੀ।
ਸਾਡੇ ਵੇਲੇ
ਇਹ ਸੀਗਾ ਆਲੇ ਦੁਆਲੇ ਦਾ ਗਲੀ ਚਾਰ।
ਕਰ ਲਓ।
ਅਰੈਸਟ ਕੀਤਾ ਵਾ।
ਇਹ ਨਾ ਮਿਤੀ ਸੱਤ ਦਸ ਬਾਈ ਨੂੰ ਪਿੰਡ ਓਢਰਾ ਤੋਂ ਸੁਰਜੀਤ ਸਿੰਘ ਨਾਮ ਦੇ ਵਿਅਕਤੀ ਨੇ ਅ, ਇੰਸਪੈਕਟਰ ਬਿਕਰਮਜੀਤ ਸਿੰਘ ਉਹਨਾਂ ਕੋਲ ਇੱਕ ਬਿਆਨ ਲਿਖਾਇਆ ਸੀ। ਉਹਨਾਂ ਦੇ ਲੜਕੇ ਰੋਬਿਨ ਸਿੰਘ ਉਮਰ ਕਰੀਬ ਵੀਹ ਕੁ ਸਾਲ ਨੂੰ ਕੋਈ ਨਾਮਲੂਮ ਵਿਅਕਤੀ ਜਿਹੜੇ ਆ ਕਾਰ ਵਿੱਚ ਅਗਵਾ ਕਰਕੇ ਲੈ ਗਏ ਆ ਜੀ। ਇਹ ਅਗਵਾ ਕਰਨ ਦੇ ਸੰਬੰਧ 'ਚ ਅਸੀਂ ਇਹ ਤਿੰਨ ਸੌ ਪੈਂਹਠ ਆਈ ਪੀ ਸੀ ਦਾ ਥਾਣਾ ਦਸੂਹਾ ਵਿੱਚ ਮੁਕੱਦਮਾ ਦਰਜ ਕੀਤਾ ਜੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਆ ਇਸ ਅ, ਸਾਰੀ ਜਿਹੜੀ ਆ ਤਫਤੀਸ਼ ਨੂੰ ਅਮਲ ਵਿੱਚ ਲਿਆਂਦਾ ਗਿਆ। ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਆਈ ਪੀ ਐਸ, ਉਹਨਾਂ ਨੂੰ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ, ਕਿਉਂਕਿ ਇਹ ਲੜਕੇ ਦਾ ਫੋਨ ਬਿਲਕੁਲ ਬੰਦ ਹੋ ਗਿਆ ਸੀਗਾ ਜੀ। ਫਿਰ ਬੜੇ ਅ, ਬਹੁਤ ਹੀ ਅ, ਅ, ਜਿਹੜੇ ਟੈਕਨੀਕਲੀ ਢੰਗ ਤਰੀਕੇ, ਆਪਣੇ ਹਿਊਮਨ ਸੋਰਸਸ, ਹੋਰ ਆਪਣੇ ਪੁਲਿਸ ਦੇ ਜਿਹੜੇ ਵਰਕ ਕਰਨ ਦੇ ਢੰਗ ਤਰੀਕੇ ਹੁੰਦੇ ਆ ਔਰ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ ਅਸੀਂ ਉਸ ਪਿੰਡ ਤੋਂ ਸ਼ੁਰੂ ਹੁੰਦੇ ਹਾਂ ਜਿੱਥੋਂ ਇਹ ਲੜਕਾ ਆਪਣੇ ਘਰ ਦੇ ਵਿੱਚੋਂ ਨਿਕਲਦਾ। ਇਹ ਆ ਵੀ ਇਨਕੁਆਇਰੀ ਕਰਦਿਆਂ ਕਰਦਿਆਂ, ਤਫਤੀਸ਼ ਕਰਦਿਆਂ ਕਰਦਿਆਂ ਇਹ ਗੱਲਾਂ ਸਾਹਮਣੇ ਆਉਂਦੀਆਂ ਵੀ ਇੱਕ ਜਿਹੜੀ ਕਾਰ ਹੈਗੀ ਆ ਓਢਰੇ ਪਿੰਡ ਤੋਂ ਅ, ਆਉਂਦੀ ਹੈਗੀ ਆ ਅਤੇ ਉਸ ਕਾਰ ਨੂੰ ਅਸੀਂ ਟਰੇਸ ਕੀਤਾ। ਉਹ ਕਰਨ ਨਾਂ ਦਾ ਲੜਕਾ ਵਿਚਕਾਰ ਖੜ੍ਹਾ, ਇਸ ਕਰਨ ਨਾਂ ਦੇ ਲੜਕੇ ਦੀ ਕਾਰ ਨਿਕਲਦੀ ਹੈ। ਇਹ ਕਠਾਣਾ ਪਿੰਡ ਦਾ ਰਹਿਣ ਵਾਲਾ ਜੀ। ਰੋਬਨ ਵੀ ਆ ਮੇਰੇ ਬਿਲਕੁਲ ਨਾਲ ਹੀ ਪਿੱਛੇ ਖੜ੍ਹਾ ਜੀ। ਰੋਬਨ ਇਹ ਤਫਤੀਸ਼ ਦੌਰਾਨ ਸਾਰੀਆਂ ਗੱਲਾਂ ਹੌਲੀ ਹੌਲੀ ਪਰਤਾਂ ਤੋਂ ਇਹ ਲੜਕਾ ਜਿਹੜਾ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਜਿਹੜਾ ਫਤਿਹਗੜ੍ਹ ਸਾਹਿਬ ਪੜ੍ਹਦਾ ਸੀ। ਉੱਥੇ ਪੜ੍ਹਦੇ ਪੜ੍ਹਦੇ ਇਹ ਕਈ ਗਲਤੀਆਂ ਕਰ ਬੈਠਾ। ਇਹ ਮਾੜੀ ਸੁਸਾਇਟੀ 'ਚ ਰਲ ਗਿਆ। ਮਾੜੀ ਸੁਸਾਇਟੀ 'ਚ ਰਲਣ ਕਰਕੇ ਇਹਨੂੰ ਕਾਲਜ ਤੋਂ ਰੈਸਟੀਗੇਟ ਕਰ ਦਿੱਤਾ ਗਿਆ। ਇੱਕ ਲੜਕੀ ਨਾਲ ਉੱਥੇ ਨੇ ਲਵ ਮੈਰਿਜ ਕਰਾਈ, ਉਹ ਲੜਕੀ ਮੁੜ ਕੇ ਇਹਨੂੰ ਛੱਡ ਕੇ ਆਪਣੇ ਘਰੇ ਚਲ ਗਈ। ਇਹ ਅਗਰੈਸਿਵ ਜਿਹਾ ਹੋਇਆ, ਇੱਕ ਨੌਜਵਾਨ ਭਟਕਿਆ ਨੌਜਵਾਨ ਬਣ ਗਿਆ ਇਹ ਅਤੇ ਆਪਣੇ ਘਰੋਂ ਦਾ ਘਰੋਂ ਦਾ ਪੁਰਾਣੇ ਦੋਸਤਾਂ ਨਾਲ ਮੁੜ ਕੇ ਇਹਦਾ ਅ, ਅ, ਰੋਹਿਤ ਅਤੇ ਕਰਨ ਦੇ ਨਾਲ ਤਾਲਮੇਲ ਹੋ ਜਾਂਦਾ। ਇਹ ਸੱਤ ਦਸ ਨੂੰ ਇੱਕ ਕਹਾਣੀ ਆਪਣੇ ਆਪ ਬਣਾਉਂਦਾ ਆਪਣੇ ਆਪ ਨੂੰ ਅਗਵਾ ਕਰਨ ਦੀ। ਕਰਨ ਤੇ ਅ, ਰੋਹਿਤ ਨੂੰ ਆਪਣੇ ਪਿੰਡ ਸੱਦਦਾ, ਆਪਣਾ ਮੋਟਰਸਾਈਕਲ ਉੱਥੇ ਸਾਈਡ 'ਤੇ ਲਾ ਕੇ ਅਤੇ ਕਾਰ ਵਿੱਚ ਬਹਿ ਜਾਂਦਾ ਅਤੇ ਬਾਅਦ 'ਚ ਇਹਦੇ ਭਰਾ ਦੀ ਕਾਲ ਆਉਂਦੀ ਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਕੋਈ ਅਗਵਾ ਕਰਕੇ ਲੈ ਗਿਆ ਅਤੇ ਇਹ ਆਪਣੇ ਭਰਾ ਨੂੰ ਦੱਸਦਾ ਵੀ ਮੈਨੂੰ ਸਿਰ 'ਚ ਡੰਡਾ ਮਾਰ ਕੇ ਕਾਰ 'ਚ ਪਾ ਕੇ ਲੈ ਗਏ। ਟੈਕਨੀਕਲੀ ਢੰਗ ਤਰੀਕੇ, ਹਿਊਮਨ ਸੋਰਸ ਅਤੇ ਆਪਣੇ ਪੁਲਿਸ ਦੇ ਵਰਕ ਕਰਨ ਦੇ ਢੰਗ ਤਰੀਕਿਆਂ ਦੀ ਮਦਦ ਦੇ ਨਾਲ ਮਾਨਯੋਗ ਐਸ ਐਸ ਪੀ ਸਾਹਿਬ ਦੀ ਯੋਗ ਅਗਵਾਈ ਵਿੱਚ ਉਹਨਾਂ ਦੇ ਬਹੁਤ ਹੀ ਜ਼ਿਆਦਾ ਮਦਦ ਦੇ ਨਾਲ ਇਸ ਰੋਬਨ ਨਾਂ ਦੇ ਲੜਕੇ ਨੂੰ ਕੱਲ੍ਹ ਅਸੀਂ ਪੂਰਨਮਾ ਅ, ਅ, ਨਾਂ ਦੀ ਇੱਕ ਸੁਸਾਇਟੀ ਹੈਗੀ, ਪਾਰਸ ਪੂਰਨਮਾ ਨਾਂ ਦੀ ਸੁਸਾਇਟੀ, ਅ, ਖਰੜ ਤੋਂ ਲਾਂਡਰਾ ਰੋਡ 'ਤੇ, ਉਸ ਸੁਸਾਇਟੀ ਦੇ ਫਲੈਟ ਨੰਬਰ ਦਸ ਦੇ ਵਿੱਚ ਇਹ ਲੁਕਿਆ ਸੀਗਾ ਜੀ। ਉੱਥੋਂ ਇਹਨੂੰ ਅਸੀਂ ਬਰਾਮਦ ਕੀਤਾ ਕੱਲ੍ਹ ਚਾਰ ਕੁ ਵਜੇ ਸ਼ਾਮੀ ਅਤੇ ਇਹ ਦੋਵੇਂ ਲੜਕੇ ਕਰਨ ਅਤੇ ਰੋਹਿਤ ਵੀ ਇਹ ਭੱਜ ਗਏ ਸੀ ਘਰੋਂ ਅਤੇ ਇਹ ਵੀ ਕੱਲ੍ਹ ਸਾਡੇ ਕੋਲ ਜਿਹੜੇ ਪੇਸ਼ ਹੋ ਗਏ ਸੀਗੇ ਲੜਕੇ। ਇਹ ਲੜਕਿਆਂ ਨੂੰ ਅੱਜ ਤੁਹਾਡੇ ਰੂਬਰੂ ਕਰ ਰਹੇ ਹਾਂ ਅਸੀਂ ਅਤੇ ਅੱਜ ਇਸ ਲੜਕੇ ਦਾ ਰੋਬਨ ਦਾ ਅਦਾਲਤ ਵਿੱਚ ਬਿਆਨ ਵੀ ਕਰਾਵਾਂਗੇ। ਇਹਦੇ ਮਨ ਵਿੱਚ ਇਹ ਭਟਕਿਆ ਸੀ, ਮਨ ਵਿੱਚ ਇੱਕ ਕ- ਆਉਂਦੀ ਸੀ ਵੀ ਮੈਂ ਉਸ ਲੜਕੀ ਦੇ ਪਰਿਵਾਰ ਨੂੰ ਵਸਾਊਂਗਾ, ਘਰ ਦੇ ਮੈਨੂੰ ਬਾਹਰ ਨਹੀਂ ਜਾਣ ਦਿੰਦੇ, ਮੈਂ ਘਰੋਂ ਬਾਹਰ ਚਲ ਜਾਊਂਗਾ ਆਪਣੇ।
ਕਿਉਂਕਿ ਇਹ ਆਪਣੀ ਮਾੜੀ ਸੁਸਾਇਟੀ ਵਿੱਚ ਰਲ ਕੇ ਛੋਟੀ ਉਮਰ ਹੈਗੀ ਆ ਤੇ ਇਹ ਜ਼ਿਆਦਾ ਭਟਕ ਗਿਆ। ਭਟਕ ਕੇ ਇਹਨੇ ਆਪਣੇ ਦਿਮਾਗ ਦੇ ਵਿੱਚ ਇੱਕ ਜਿਹੜੀ ਇਹ ਇਸ ਤਰ੍ਹਾਂ ਦੀ ਕਹਾਣੀ ਬਣਾ ਕੇ ਬੜੇ ਤਿੰਨ ਦਿਨ ਦੀ ਬਹੁਤ ਸਖਤ ਮਿਹਨਤ ਦੇ ਨਾਲ, ਇਹ ਆ ਵੀ ਮੈਂ ਖੁਦ ਵੀ ਜਿਹੜਾ ਆ ਪਰਸੋਂ ਸਾਰੀ ਰਾਤ ਇੰਸਪੈਕਟਰ ਬਿਕਰਮਜੀਤ ਸਿੰਘ ਮੈਂ ਜਿਹੜਾ ਅਸੀਂ ਉੱਥੇ ਉਸ ਏਰੀਏ ਦੇ ਵਿੱਚ ਕਾਫੀ ਸਰਚ ਕੀਤੀ ਸੀਗੀ। ਕੱਲ੍ਹ ਜਿਹੜਾ ਇਹ ਸ਼ਾਮੀ ਇੰਸਪੈਕਟਰ ਬਿਕਰਮਜੀਤ ਸਿੰਘ ਉਹਨਾਂ ਨੂੰ ਉੱਥੋਂ ਮਿਲ ਜਾਂਦਾ। ਅੱਜ ਮਾਨਯੋਗ ਅਦਾਲਤ ਵਿੱਚ ਇਹਦਾ ਅਸੀਂ ਰੋਬਿਨ ਸਿੰਘ ਦਾ ਬਿਆਨ ਕਰਾਵਾਂਗੇ, ਇਹਦੇ ਫਾਦਰ ਦਾ ਵੀ ਬਿਆਨ ਕਰਾਵਾਂਗੇ। ਉਸ ਬਿਆਨ ਦੇ ਆਧਾਰ 'ਤੇ ਜਿਹੜੀ ਤਫਤੀਸ਼ ਜਿਹੜੀ ਅੱਗੇ ਅਮਲ ਵਿੱਚ ਲਿਆਂਦੀ ਜਾਊਗੀ।
ਜਿਹੜੀ ਦਸੂਹਾ ਪੁਲਿਸ ਨੂੰ ਇਹਨੇ ਗੁੰਮਰਾਹ ਕੀਤਾ ਆ ਪੁਲਿਸ, ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ ਇਹਦੇ ਉੱਤੇ ਵੀ।
ਦੇਖੋ, ਸਾਡਾ ਨਾ ਜੀ ਅਸੀਂ ਤਾਂ ਲੋਕਾਂ ਦੀ ਮਦਦ ਵਾਸਤੇ ਬੈਠੇ ਹਾਂ ਜੀ। ਕੋਈ ਬੱਚਾ ਛੋਟੀ ਉਮਰ ਦੇ ਵਿੱਚ, ਜਿੱਦਾਂ ਇਹੀ ਕੇਸ ਲਾ ਲਓ ਸਾਰਾ, ਇਹ ਇੱਕ ਛੋਟੀ ਉਮਰ ਦੇ ਵਿੱਚ ਨਾ ਸਮਝੀ ਕਾਰਨ ਜਿਹੜਾ ਆ ਇਹ ਇੱਕ ਸਾਰਾ ਇਹਦੇ ਵੱਲੋਂ ਵਰਤਾਰਾ ਜਿਹੜਾ ਕੀਤਾ ਗਿਆ। ਇਸ ਕਰਕੇ ਛੋਟੀ ਉਮਰ ਆ, ਬੱਚੇ ਨੇ ਸਾਰੇ, ਅਤੇ ਸਾਡੇ ਸੀਨੀਅਰ ਪੁਲਿਸ ਅਫਸਰਾਂ ਦੀ, ਮਾਨਯੋਗ ਐਸ ਐਸ ਪੀ ਸਾਹਿਬ ਦੀ ਵੀ ਇਹੀ ਸੋਚ ਹੈਗੀ ਵੀ ਇਹਨਾਂ ਨੂੰ ਸੁਣਨ ਦਾ ਮੌਕਾ ਦਿੱਤਾ ਜਾਵੇ, ਕਿਉਂਕਿ ਇਹਨਾਂ ਦੇ ਪਰਿਵਾਰ ਦੀ ਕੋਈ ਮਿਲੀ ਭੁਗਤ ਨਹੀਂ ਸੀ ਇਸ ਗੱਲ ਦੇ ਵਿੱਚ। ਇਹਦੇ ਫਾਦਰ ਦੇ ਬਿਆਨ 'ਤੇ ਪਰਚਾ ਦਰਜ ਹੋਇਆ ਸੀ। ਜੇ ਇਹਦੇ ਫਾਦਰ ਦੀ ਵੀ ਕੋਈ ਮਿਲੀ ਭੁਗਤ ਹੁੰਦੀ ਇਹਦੇ ਨਾਲ, ਫਿਰ ਤਾਂ ਇਹ ਦੋਸ਼ੀ ਬਣਦੇ ਸੀਗੇ, ਫਾਦਰ ਵੀ ਦੋਸ਼ੀ ਬਣਦਾ ਸੀ। ਪਰ ਜੋ ਕਹਾਣੀ ਸਾਹਮਣੇ ਆਈ ਆ, ਇਸ ਕਾਰਨ ਕਰਕੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੇ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਬਿਆਨ ਜ਼ਰੂਰ ਕਰਾਵਾਂਗੇ, ਇਹਦੇ ਫਾਦਰ ਸਾਹਿਬ ਦਾ ਬਿਆਨ ਕਰਾਵਾਂਗੇ।
ਰੋਬਿਨ, ਤੂੰ ਕਿਡਨੈਪਿੰਗ ਦਾ ਜਿਹੜਾ ਇੱਕ ਝੂਠਾ ਡਰਾਮਾ ਕੀਤਾ ਸੀ, ਕੀ ਮਾਮਲਾ ਸੀ? ਕਿਹਨਾਂ ਕਾਰਨਾਂ ਕਰਕੇ ਕੀਤਾ ਸੀ? ਕਿ ਡਰ ਸੀ, ਕੋਈ ਭੈ ਸੀ ਤੁਹਾਨੂੰ?
ਕੋਈ ਡਰ ਨਹੀਂ ਸੀਗਾ ਜੀ, ਆਪਣੇ ਮਾਇੰਡ 'ਚ ਆਇਆ ਸੀ ਬਸ ਆਪਾਂ ਕਰਤਾ ਜੀ।
ਨਹੀਂ, ਕਾਰਨ ਕੀ ਸੀ? ਕੋਈ ਕਾਰਨ ਤਾਂ ਹੋਣਾ ਹੀ ਆ।
ਕੋਈ ਕਾਰਨ ਨਹੀਂ ਹੈਗਾ ਜੀ।
ਬਿਨਾਂ ਕਾਰਨ ਤੋਂ ਤਾਂ ਇਹੋ ਜਿਹਾ ਵੱਡਾ ਕਦਮ ਨਹੀਂ ਚੱਕਿਆ ਜਾਂਦਾ।
ਬਸ ਆਪਣੇ ਵੱਲੋਂ ਤਾਂ ਜੀ ਘਰ ਤੋਂ ਜਾਣ ਦੀ ਸੀਗਾ ਕਿ ਹਾਂ ਚਲਾ ਜਾਊਂਗਾ ਉੱਥੇ ਜਾ ਕੇ ਦੁਬਾਰਾ ਐਡਮਿਸ਼ਨ ਵਗੈਰਾ ਭਰਨੀ ਜੀ।
ਸਭ ਤੋਂ ਵੱਡਾ ਤੁਸੀਂ ਗੁਨਾਹ ਕੀਤਾ ਪੰਜਾਬ ਪੁਲਿਸ ਨੂੰ ਜਿਹੜਾ ਗੁੰਮਰਾਹ ਕਰਕੇ ਇੱਕ ਪਰਚਾ ਲਾਂਚ ਹੋਇਆ ਇੱਕ ਸੌ ਉਣਹੱਤਰ ਨੰਬਰ ਤੁਹਾਡੇ ਉੱਤੇ। ਤੁਹਾਡੇ ਫਾਦਰ ਸਾਹਿਬ ਨੇ ਇੱਕ ਅਹ, ਪਰਚਾ ਲਾਂਚ ਕੀਤਾ ਸੀ, ਬਹੁਤ ਵੱਡਾ ਜੁਰਮ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀਗਾ ਇਸ ਚੀਜ਼ ਬਾਰੇ।
ਕੀ ਕਰਦੇ ਹੋ ਤੁਸੀਂ?
ਸਟੱਡੀ ਕਰਦਾ ਸੀ ਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਤੁਸੀਂ ਆਪਣੇ ਨੂੰ ਜਿਹੜੇ ਭਟਕੇ ਹੋਏ ਨੇ?
ਵੀ ਕੋਈ ਇੱਦਾਂ ਦੀ ਗਲਤੀ ਨਾ ਹੋਵੇ, ਆਪਣੇ ਸਹੀ ਰਸਤੇ।
ਲੜਕੀ ਪਰਿਵਾਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੜਕੀ ਦਾ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ, ਕੀ ਕਹਿਣਾ ਚਾਹੁੰਦਾ?
ਨਹੀਂ ਜੀ। ਨਾ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਉਹਨੂੰ ਫਸਾਉਣ ਵਾਸਤੇ ਹੀ ਤੂੰ ਭੱਜਿਆ ਸੀ ਘਰ ਦੇ ਵਿੱਚੋਂ?
ਸਰ, ਜੋ ਕੁਝ ਕੀਤਾ ਉਹਨੂੰ ਫਸਾਉਣ ਵਾਸਤੇ ਕੀਤਾ।
ਨਾ ਜੀ, ਜੇ ਉਹਨਾਂ ਨੂੰ ਫਸਾਉਣਾ ਹੁੰਦਾ ਮੈਂ ਕੁਛ ਹੋਰ ਵੀ ਕਹਿ ਸਕਦਾ ਹੈਗਾ ਜੀ ਉਹਨਾਂ ਬਾਰੇ, ਪਰ ਮੈਨੂੰ ਇੱਦਾਂ ਦਾ ਕੋਈ ਸੀਗਾ ਨਹੀਂ ਮੇਰੇ ਮਾਇੰਡ 'ਚ।
ਪਰ
ਨਾ ਉਹਨਾਂ ਨੂੰ ਕੋਈ ਆਪਾਂ ਕਾਲ ਕੀਤੀ, ਨਾ ਕੁਛ ਵੀ, ਇੱਦਾਂ ਦਾ ਕੁਛ ਨਹੀਂ ਸੀਗਾ ਜੀ।
ਰੋਬਿਨ, ਜਿੱਦਾਂ ਤੁਸੀਂ ਇੱਕ ਕਿਡਨੈਪਿੰਗ ਦਾ ਝੂਠੀ ਕਹਾਣੀ ਰਚੀ ਹੈ, ਪੁਲਿਸ ਨੂੰ ਗੁੰਮਰਾਹ ਕੀਤਾ, ਪੁਲਿਸ ਦਾ ਟਾਈਮ ਵੀ ਵੇਸਟ ਕੀਤਾ, ਇਹਦੀ ਵੀ ਇੱਕ ਸਜ਼ਾ ਹੈਗੀ ਹੈ ਜਿਹੜੀ ਜੇ ਪੁਲਿਸ ਚਾਹਵੇ ਤਾਂ ਤੁਹਾਡੇ ਮਾਮਲਾ ਦਰਜ ਕਰਕੇ ਤੁਹਾਨੂੰ ਜੇਲ੍ਹ ਦੇ ਵਿੱਚ ਭੇਜ ਸਕਦੀ ਹੈ, ਪਰ ਫਿਰ ਵੀ ਤੁਹਾਨੂੰ ਸੁਧਰਨ ਦਾ ਮੌਕਾ ਦੇ ਰਹੀ ਹੈ ਦਸੂਹਾ ਦੀ ਪੁਲਿਸ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਹੁਤ ਬਹੁਤ ਧੰਨਵਾਦ ਸਰ ਇਸ ਚੀਜ਼ ਬਾਰੇ ਕਿ ਸਾਨੂੰ ਸੁਧਰਨ ਦਾ ਮੌਕਾ ਦਿੱਤਾ ਜਾ ਰਿਹਾ ਇੱਕ।
ਕਿਉਂਕਿ ਜਿੱਦਾਂ ਡੀਐਸਪੀ ਸਾਹਿਬ ਨੇ ਬਿਆਨਾਂ ਦੇ ਵਿੱਚ ਕਿਹਾ ਹੈ ਵੀ ਇਹ ਲੜਕੀ ਨੂੰ ਫਸਾਉਣਾ ਚਾਹੁੰਦਾ ਸੀ, ਕਿਉਂਕਿ ਤੁਸੀਂ
ਨਹੀਂ, ਇਹਦੇ ਫਾਦਰ ਨੇ ਬਿਆਨ ਦਿੱਤਾ, ਇਹਦੇ ਫਾਦਰ ਨੇ ਬਿਆਨ ਦਿੱਤਾ,
ਬਣਾਇਆ ਨਾ
ਤੁਹਾਡੇ ਫਾਦਰ ਸਾਹਿਬ ਨੇ ਇਹ ਬਿਆਨ ਦਿੱਤੇ ਆ।
ਤੇਰੇ ਫਾਦਰ ਨੇ ਬਿਆਨ ਦਿੱਤਾ।
ਨਹੀਂ, ਇਸ ਚੀਜ਼ ਬਾਰੇ ਨਹੀਂ ਮੇਰਾ ਕੋਈ ਸੀਗਾ ਜੀ,
ਉਹਨੂੰ ਦੁਬਾਰਾ ਬੁਲਾਇਆ।
ਕੋਈ ਨਹੀਂ ਸੀਗਾ ਉਹਨਾਂ ਨਾਲ ਸਾਡਾ ਕੋਈ ਲੜਕਾ।
ਆਪਣੀ ਜ਼ਿੰਦਗੀ ਬਚਾਉਣ ਦੀ ਖਾਤਰ ਤੁਸੀਂ ਕਿਸੇ ਹੋਰ ਦੀ ਜ਼ਿੰਦਗੀ ਨੂੰ ਦੀ ਅਹਿਮੀਅਤ ਨਹੀਂ ਰੱਖੀ, ਕੀ ਕਹਿਣਾ?
ਗਲਤੀ ਹੋ ਗਈ ਜੀ, ਪਰ ਆਪਣਾ ਕਿਸੇ ਨੂੰ ਫਸਾਉਣ ਦਾ ਕੋਈ ਮਤਲਬ ਨਹੀਂ ਸੀਗਾ ਜੀ।
ਠੀਕ ਠੀਕ।